ਗੱਲ ਕਰਾਂਗੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਆਈ ਇੱਕ ਨਵੀਂ ਭਰਤੀ, ਕੌਣ ਭਰ ਸਕਦਾ ਇਹਨਾਂ ਦੇ ਫਾਰਮ, ਕੀ ਰਹੇਗੀ Eligibility, ਕੀ ਰਹੇਗੀ ਏਜ, ਕਿੰਨੀ ਲਾਸਟ ਤਰੀਕ ਹੈ, ਕਦੋਂ ਸ਼ੁਰੂ ਹੋਈਆਂ, ਹਰ ਇੱਕ ਪ੍ਰੋਪਰ ਤਰੀਕੇ ਨਾਲ ਜਾਣਕਾਰੀ ਤੁਹਾਨੂੰ ਇਸ ਚੈਨਲ ਤੇ ਮਿਲਦੀ ਰਹਿੰਦੀ ਹੈ। ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਓ, YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ। ਸੋ ਵੀ ਇਹ ਜਿਹੜੀਆਂ ਪੋਸਟਾਂ ਹੈਗੀਆਂ ਹਰਿਆਣਾ ਹਾਈ ਕੋਰਟ ਵੱਲੋਂ ਦਿੱਤੀਆਂ ਗਈਆਂ। ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਇੱਕ ਵਾਰੀ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਦੋਸਤਾਂ ਮਿੱਤਰਾਂ ਤੱਕ, ਕਹਿੰਦੇ ਵੀ ਕਰ ਭਲਾ ਹੋ ਭਲਾ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿੱਦਾਂ ਦੀ ਜਾਣਕਾਰੀ ਸੀ। ਸੋ ਵੀ ਆਪਾਂ ਇਹ ਜੇ ਗੱਲ ਕਰ ਲਈ ਵੀ ਹਾਈ ਕੋਰਟ ਹਰਿਆਣਾ ਵੱਲੋਂ ਪੋਸਟਾਂ ਹੈਗੀਆਂ ਸਟੈਨੋਗ੍ਰਾਫਰ ਦੀਆਂ, ਸੀਨੀਅਰ ਸਕੇਲ ਸਟੈਨੋਗ੍ਰਾਫਰ ਦੀਆਂ ਪੋਸਟਾਂ ਹੈਗੀਆਂ। ਸੋ ਇਹਨਾਂ ਪੋਸਟਾਂ ਦੇ ਵਿੱਚ ਆਪਾਂ ਗੱਲ ਕੀਤੀ ਜਾਵੇ, ਜੇਕਰ ਮੇਨ ਚੀਜ਼ ਦੇਖੀ ਜਾਵੇ, ਇਹ 17 ਫਰਵਰੀ ਤੋਂ ਸ਼ੁਰੂ ਹੋ ਚੁੱਕੀਆਂ ਨੇ, ਠੀਕ ਹੈ। 17 ਫਰਵਰੀ ਤੋਂ ਆਨਲਾਈਨ ਅਪਲਾਈ ਕਰ ਸਕਦੇ ਹੋ, 10 ਮਾਰਚ ਤੱਕ ਤੁਸੀਂ ਅਪਲਾਈ ਕਰੋਗੇ ਇਹਨਾਂ ਪੋਸਟਾਂ ਦੇ ਲਈ। ਇਹਨਾਂ ਪੋਸਟਾਂ ਦੇ ਵਿੱਚ ਕੈਟਾਗਰੀ ਵਾਈਜ਼ ਵੰਡ ਕੀਤੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਪੋਸਟਾਂ ਦਿਖਾਈਆਂ ਗਈਆਂ, ਟੋਟਲ 25 ਪੋਸਟਾਂ ਹੀ ਹੈ, ਪਰ ਇਹਨਾਂ ਦੇ ਵਿੱਚ ਤਨਖਾਹ ਬਹੁਤ ਜ਼ਿਆਦਾ ਹੁੰਦੀ ਹੈ। ਸੋ ਅੱਗੇ ਦੇਖਦੇ ਹਾਂ ਵੀ ਇਹਨਾਂ ਦੇ ਵਿੱਚ ਏਜ ਕੀ ਰੱਖੀ ਗਈ ਹੈ। ਏਜ ਜਿਹੜੀ ਰੱਖੀ ਹੈ ਤੁਸੀਂ ਦੇਖਦੇ ਹੋ 21 ਸਾਲ ਤੋਂ 30 ਰੱਖੀ ਗਈ ਹੈ, ਠੀਕ ਹੈ, ਮੋਰ ਦੈਨ। ਸੋ ਇਹਨਾਂ ਪੋਸਟਾਂ ਤੁਸੀਂ ਭਰ ਸਕਦੇ ਹੋ। ਇਹ ਵਾਲੀ ਜਿਹੜਾ ਕ੍ਰਾਈਟੀਰੀਆ ਵੀ 10/3/2026 ਤੱਕ ਜਿਹੜੀ ਤੁਹਾਡੀ ਏਜ 30 ਤੋਂ ਉੱਪਰ ਨਾ ਹੋਵੇ, ਪਰ ਫਿਰ ਵੀ ਕੈਟਾਗਰੀ ਵਾਈਜ਼ ਇਹਨਾਂ ਨੇ ਕੀ ਦਿੱਤਾ, ਰਿਲੈਕਸੇਸ਼ਨ ਦਿੱਤੀ ਹੋਈ ਹੈ ਇਹਨਾਂ ਸਟੂਡੈਂਟਾਂ ਨੂੰ ਜਾਂ ਇਹਨਾਂ ਕੈਂਡੀਡੇਟਾਂ ਨੂੰ, ਤਾਂ ਰਿਲੈਕਸੇਸ਼ਨ ਵੀ ਮਿਲ ਜਾਏਗੀ। ਉਸ ਤੋਂ ਬਾਅਦ ਨੈਕਸਟ ਵੀ ਕੁਆਲੀਫਿਕੇਸ਼ਨ ਇਹਦੇ ਵਿੱਚ ਕੀ ਹੈ? ਕੁਆਲੀਫਿਕੇਸ਼ਨ ਵੀ ਤੁਹਾਨੂੰ ਇਹਦੇ ਵਿੱਚ ਬਸ ਗ੍ਰੈਜੂਏਸ਼ਨ ਚਾਹੀਦੀ ਹੈ, ਕਿਸੇ ਵੀ ਫੀਲਡ 'ਚ, ਆਰਟ 'ਚ ਹੈ, BSc ਜਾਂ ਆਪਾਂ ਸਾਇੰਸ 'ਚ ਕਹਿ ਸਕਦੇ ਹਾਂ, ਜਾਂ ਇਸ ਦੇ ਬਰਾਬਰ ਦੀ ਕੋਈ ਹੋਰ ਡਿਗਰੀ ਹੈ, ਤਾਂ ਤੁਹਾਨੂੰ ਇਹਦੇ ਵਿੱਚ ਗ੍ਰੈਜੂਏਸ਼ਨ ਚਾਹੀਦੀ ਹੈ, ਇਹ ਲਾਜ਼ਮੀ ਆ। ਤੇ ਨਾਲ ਇਹਨਾਂ ਨੇ ਹੋਰ ਇਹਦੇ ਵਿੱਚ ਗ੍ਰੈਜੂਏਸ਼ਨ ਤੋਂ ਬਿਨਾਂ ਕੁਝ ਨਹੀਂ ਮੰਗਿਆ, ਸਿਰਫ ਗ੍ਰੈਜੂਏਸ਼ਨ। ਤਾਂ ਇਹਨਾਂ ਪੋਸਟਾਂ ਦੇ ਵਿੱਚ ਜਿਹੜੀ ਫੀਸ ਕੀ ਰੱਖੀ ਹੈ ਇਹਨਾਂ ਨੂੰ ਅਪਲਾਈ ਕਰਨ ਲਈ, 1000 ਰੁਪਏ SC, ST, BC ਇਹਨਾਂ ਵਾਸਤੇ ਰੱਖੀ ਗਈ ਹੈ, ਠੀਕ ਹੈ। ਯੂਟੀ ਵਾਲੇ ਵਾਸਤੇ ਵੀ ਵਿੱਚ ਇਹਨਾਂ ਨੇ ਰੱਖ ਦਿੱਤੀ ਹੈ। ਸੋ ਅੱਗੇ ਅੱਗੇ ਜਿਹੜੀ ਕੀ ਚੀਜ਼ ਹੈਗੀ, ਅੱਗੇ ਦੇਖ ਲੈਂਦੇ ਆ। 800 ਰੁਪਏ ਦੁਬਾਰਾ ਰੱਖੀ ਇਹਨਾਂ ਨੇ ਫਿਰ। ਇਹਦਾ ਮਤਲਬ ਇੱਕ ਵਾਰੀ ਦੇਖ ਲਈਏ। ਹਾਂਜੀ, ਇਸ ਦਾ ਕੀ ਮਤਲਬ ਹੈ, ਥੋੜ੍ਹਾ ਜਿਹਾ ਫੀਸ 'ਚ ਕੀ ਫਰਕ ਹੈਗਾ? ਇਸ ਦੇ ਵਿੱਚ ਇਹ ਫਰਕ ਹੈ ਵੀ ਜਿਹੜੇ ਅਦਰ ਸਟੇਟ ਵਾਲੇ ਆ ਕੈਟਾਗਰੀ 'ਚ ਆਉਂਦੇ, ਉਹਨਾਂ ਵਾਸਤੇ 1000 ਫੀਸ ਹੈ। ਜਿਹੜੇ ਸਿਰਫ ਚੰਡੀਗੜ੍ਹ ਵਾਲੇ ਆ ਕੈਟਾਗਰੀ ਦੇ ਅਕੋਰਡਿੰਗ, ਉਹਨਾਂ ਵਾਸਤੇ 800 ਰੁਪਏ ਫੀਸ ਹੈ। ਬਾਕੀ ਤੁਸੀਂ PW candidate ਵਾਸਤੇ ਫੀਸ ਚੈੱਕ ਕਰ ਸਕਦੇ ਹੋ, ਐਕਸ ਸਰਵਿਸਮੈਨ ਵਾਸਤੇ ਵੀ 800 ਰੱਖੀ ਹੋਈ ਆ, ਠੀਕ ਹੈ। ਇਹ ਅਪਲਾਈ ਫਾਰਮ ਦੀ ਫੀਸ ਹੈ। ਰਿਜ਼ਰਵੇਸ਼ਨ ਜਿਹੜੀ ਕੈਟਾਗਰੀ ਵਾਸਤੇ ਤੁਹਾਨੂੰ ਮਿਲਣੀ ਮਿਲਣੀ ਆ। ਮੋਡ ਆਫ ਸਿਲੈਕਸ਼ਨ, ਆਹ ਸਭ ਤੋਂ ਇੰਪੋਰਟੈਂਟ ਚੀਜ਼ ਆ ਵੀ ਇਹਦੇ ਵਿੱਚ ਸਿਲੈਕਸ਼ਨ ਕਿਵੇਂ ਹੋਊਗੀ, ਇਸ ਪੋਸਟਾਂ ਦੇ ਵਿੱਚ ਅਸੀਂ ਕਿਵੇਂ ਮੈਰਿਟ ਚ ਆਵਾਂਗੇ ਜਾਂ ਕਿਵੇਂ ਸਾਡੀ ਸਿਲੈਕਸ਼ਨ ਹੋਣੀ ਹੈ, ਇਸੇ ਬਾਰੇ ਆਪਾਂ ਗੱਲ ਕਰ ਲੈਂਦੇ ਹਾਂ। ਇਹਨਾਂ ਪੋਸਟਾਂ ਦੇ ਵਿੱਚ ਸ਼ਾਰਟ ਹੈਂਡ ਅਤੇ ਟਾਈਪਿੰਗ ਟੈਸਟ ਹੋਣਾ ਹੈ। ਉਮੀਦਵਾਰ ਨੂੰ ਅੰਗਰੇਜ਼ੀ ਸ਼ਾਰਟ ਹੈਂਡ ਵਿੱਚ 100 ਸ਼ਬਦ ਪ੍ਰਤੀ ਮਿੰਟ ਦੀ ਸਪੀਡ 5 ਮਿੰਟ ਲਈ ਡਿਕਟੇਸ਼ਨ ਦਿੱਤੀ ਜਾਵੇਗੀ, ਠੀਕ ਹੈ। ਸੋ ਇਸ ਨੂੰ ਕੰਪਿਊਟਰ ਤੇ 20 ਸ਼ਬਦ ਪ੍ਰਤੀ ਮਿੰਟ ਦੀ ਸਪੀਡ ਨਾਲ ਟਾਈਪ ਕਰਨਾ ਹੋਵੇਗਾ। ਸੋ ਜੇਕਰ ਕੋਈ ਵੀ ਉਮੀਦਵਾਰ 3% ਤੋਂ ਵੱਧ ਗਲਤੀਆਂ ਕਰਦਾ ਤਾਂ ਉਹ ਟੈਸਟ ਦੇ ਵਿੱਚੋਂ ਜਿਹੜਾ ਫੇਲ ਮੰਨਿਆ ਜਾਏਗਾ। ਇਹਦੇ ਵਿੱਚ ਸਪਰੈਡ ਸ਼ੀਟ ਟੈਸਟ ਵੀ ਇੱਥੇ ਰੱਖਿਆ ਗਿਆ।
ਜਿਹਦੇ ਵਿੱਚ ਕਹਿੰਦੇ 10 ਨੰਬਰਾਂ ਦਾ ਟੈਸਟ ਆ, 10 ਮਿੰਟ ਦਾ ਟੈਸਟ ਹੋਏਗਾ। ਇਹ ਸਿਰਫ ਪਾਸ ਕੁਆਲੀਫਾਈ ਕਰਨਾ ਹੋਏਗਾ, ਜਿਸ ਵਿੱਚ ਲਈ ਘੱਟੋ ਘੱਟ 40% ਮਾਰਕਸ, ਭਾਵ 10 ਚੋਂ 4 ਨੰਬਰ ਲੈਣੇ ਲਾਜ਼ਮੀ ਹੋਣਗੇ। ਮੈਰਿਟ ਲਿਸਟ ਕਿਹਦੇ ਆਧਾਰ ਤੇ ਬਣੂਗੀ? ਫਾਈਨਲ ਜਿਹੜੀ ਮੈਰਿਟ ਆ, ਉਹ ਕੈਟਾਗਰੀ ਦੇ ਹਿਸਾਬ ਨਾਲ ਵਰਡ ਪ੍ਰੋਸੈਸਿੰਗ ਜਾਂ ਟਰਾਂਸਕ੍ਰਿਪਸ਼ਨ ਜਿਹੜਾ ਟੈਸਟ ਹੈਗਾ, ਟਰਾਂਸਕ੍ਰਿਪਸ਼ਨ ਟੈਸਟ ਹੈ, ਉਸ ਦੇ ਆਧਾਰ ਤੇ ਹੀ ਬਣਾਈ ਜਾਏਗੀ। ਸੋ ਬਾਕੀ ਬਾਅਦ ਦੇ ਵਿੱਚ ਦਸਤਾਵੇਜ਼ਾਂ ਦੀ ਅਸਲੀ ਚੈਕਿੰਗ ਤੁਹਾਡੀ ਹੋਏਗੀ ਇਹ ਟੈਸਟ ਪਾਸ ਕਰਨ ਤੋਂ ਬਾਅਦ। ਸੋ ਇਹ ਸਿਲੈਕਸ਼ਨ ਪ੍ਰੋਸੈਸ ਹੈ, ਤੁਸੀਂ ਆਪ ਵੀ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਕਿ ਇਸ ਦੇ ਵਿੱਚ ਸਿਲੈਕਸ਼ਨ ਕਿਵੇਂ ਹੋਣੀ ਹੈ। ਠੀਕ ਹੈ ਵੀ, ਅੱਗੇ ਦੇਖਦੇ ਹਾਂ ਹੋਰ ਪ੍ਰੋਸੈਸ। ਸਿਲੈਕਸ਼ਨ ਤੋਂ ਬਾਅਦ ਜੇਕਰ ਗੱਲ ਕਰੀਏ, ਅੱਗੇ ਇਹਦੇ ਵਿੱਚ ਕੋਈ ਜ਼ਿਆਦਾ ਜ਼ਰੂਰੀ ਜਾਣਕਾਰੀਆਂ ਨਹੀਂ ਹੈਗੀਆਂ, ਤਾਂ ਅੱਗੇ ਤਾਂ ਇਹ ਸਮਝ ਲਓ ਕਿ ਤੁਸੀਂ ਆ ਫਾਰਮ ਕਿਵੇਂ ਅਪਲਾਈ ਕਰਨਾ ਆਨਲਾਈਨ, ਠੀਕ ਹੈ। ਸੋ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਹੈਗੀ ਆ ਇਹ ਵਾਲੀ, ਹਰਿਆਣਾ ਹਾਈ ਕੋਰਟ ਚੰਡੀਗੜ੍ਹ ਵਾਲੀ ਵੈਬਸਾਈਟ ਤੇ ਜਾ ਕੇ ਤੁਸੀਂ ਫਾਰਮ ਅਪਲਾਈ ਕਰ ਸਕਦੇ ਹੋ। ਸੋ ਇਹਦੇ ਵਿੱਚ ਇੰਨੀ ਕੁ ਜਿਹੜੀ ਇੰਪੋਰਟੈਂਟ ਜਾਣਕਾਰੀ ਸੀ। ਜਾਣਕਾਰੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰੋ। ਆਉਣ ਵਾਲੇ ਦਿਨਾਂ 'ਚ ਹੋਰ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਜਾਂ ਆਸ-ਪਾਸ ਦੀਆਂ ਕੋਈ ਭਰਤੀਆਂ ਆਉਂਦੀਆਂ, ਉਹਨਾਂ ਦੀ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਸਟੀਕ ਜਾਣਕਾਰੀ ਮਿਲਦੀ ਰਹੇਗੀ। ਧੰਨਵਾਦ।